ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡੇ ਆਪਣੇ ਚੈਨਲ Sidhu Family ਵਿੱਚ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਆਪਾਂ ਵੀ ਠੀਕ ਠਾਕ ਆ ਜੀ। ਤੇ ਨਵੇਂ ਆਏ ਵੀਵਰਸ ਨੂੰ ਕਹਿਣਾ ਚਾਹੁੰਦੀ ਆ ਜੀ, ਆਪਣੇ ਚੈਨਲ ਦਾ ਨਾਮ ਹੈਗਾ ਜੀ Sidhu Family, ਤੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ। ਤੇ ਜਿਵੇਂ ਕਿ ਲੋਹੜੀ ਦੇ ਮਤਲਬ ਕਿ ਸ਼ੁਰੂਆਤ ਦੇ ਵਿੱਚ ਜਦੋਂ ਲੋਹੜੀ ਸੀਗੀ, ਉਸ ਦਿਨ ਮੌਸਮ ਬਹੁਤ ਵਧੀਆ ਸੀਗਾ, ਧੁੱਪ ਨਿਕਲਦੀ ਸੀਗੀ। ਤਾਂ ਹੁਣ ਉਹੀ ਦੁਬਾਰੇ ਫੇਰ ਅੱਜ ਹੈਗੀ ਹੈ ਸੋਲਾਂ ਤਰੀਕ ਤੇ ਦੁਬਾਰੇ ਫੇਰ ਮੌਸਮ ਖਰਾਬ ਹੋ ਗਿਆ ਵਾ। ਤੇ ਮੌਸਮ ਖਰਾਬ ਹੋਣ ਨਾਲ ਸਾਰਾ ਕੰਮ ਜਿਹੜਾ ਹੈਗਾ ਕਿ ਉਲਝ ਜਾਂਦਾ ਵਾ। ਤੇ ਹੁਣ ਆਪਾਂ ਸਵੇਰੇ ਪਹਿਲਾਂ ਆਪਾਂ ਬੱਚਿਆਂ ਨੂੰ ਸਕੂਲ ਤੋਰਿਆ ਜੀ, ਤੇ ਬੱਚਿਆਂ ਨੂੰ ਸਕੂਲ ਤੋਰ ਕੇ ਫਿਰ ਹੁਣ ਆਪਣਾ ਹੋਇਆ ਜੀ ਸਫਾਈ ਦਾ ਕੰਮ ਸ਼ੁਰੂ, ਝਾੜੂ ਝੂੜੂ। ਇਸ ਟਾਈਮ ਹੁਣ ਆਪਾਂ ਮਾਰਦੇ ਹਾਂ ਜੀ ਝਾੜੂ। ਖਾ ਕੇ
ਨੋ ਫੇਰ ਬਾਹਰ ਨਿਕਲਿਆ ਹੁੰਦਾ ਵਾ।
ਇਦਾਂ ਦੇ ਵੀਡੀਓ ਮੇਰੇ ਕਿਉਂ ਖਾ ਕੇ ਲਾਉਣੀ ਇਦਾਂ ਦੇ ਬੱਚੇ ਜਾਂ ਖਾ ਖੂ ਕੇ ਕੇਲੇ ਇੱਥੇ ਛੱਡ ਕੇ। ਚਲੋ
ਆਹ ਤੂੰ ਵੀ ਇੱਥੇ ਛੱਡ ਤੇ।
ਮੈਂ ਤਾਂ ਸਿੱਟੇ ਤੇ ਝਾੜੂ ਮਾਰਦੀ ਆ ਹੁਣ,
ਉਹ ਫੇਰ ਬਾਹਰ ਨਿਕਲਿਆ ਆਇਆ ਸਾਡਾ। ਇਹਨੂੰ ਨਾ ਵਿੱਚ ਕਰ ਦਈਏ, ਇਹਨੂੰ ਠੰਡ ਨਾਲ ਬਿਮਾਰ ਹੋਣਾ ਇਹਨੇ। ਚੱਲ ਇੱਧਰ ਆ ਜਾ, ਤੂੰ ਬਿਮਾਰ ਹੋ ਜਾਏਗਾ, ਤੁਰਿਆ ਫਿਰਦਾ ਬਾਹਰ, ਦੁੱਧ ਪਿਆਇਆ ਹੋਇਆ ਤੈਨੂੰ ਯਾਰ। ਬਹਿ ਤੇ ਹੂੰ, ਚੱਲ ਬੈਠਾ ਰਹਿ ਟਿਕ ਕੇ ਇੱਥੇ ਆਪਦਾ ਆਰਾਮ ਨਾਲ।
ਝਾੜੂ ਮਾਰ ਕੇ ਚਾਮਾ।
ਸਾਰਾ ਕੁਛ ਖਾ ਖੂ ਕੇ ਮੁੱਕ ਲਿਆ। ਗੁੱਡੇ ਬਣਾਉਂਦਾ, ਗੁੱਡੇ ਬਣਾਏ।
ਆ ਮੂੰਗਫਲੀ ਵੀ ਇੱਥੇ ਖਾਧੀ ਹੋਈ ਆ ਛਾਤੀ।
ਆਹੋ, ਗੁੱਡੇ ਵੀ ਬਣਾਏ ਆ, ਗੁੱਡੇ ਮੇਰੇ ਨਹੀਂ, ਗੁੱਡੇ ਬਣਾਏ ਹੋਏ ਉਹਦੇ। ਆਵੇ ਦਿਖਾਵਾਂ, ਉੱਥੇ ਆ ਪਿਆ। ਆਹ ਦੇਖੋ, ਇਹ ਹੈ ਪਤਾ ਨਹੀਂ ਕਿ ਕਿ ਕੀ ਕੀ ਕਿਹੇ ਜਿਹਾ ਵਾ, ਕੀ ਚੀਜ਼ ਹੈ।
ਕੀ ਬਣਾਇਆ?
ਲੈ ਉਹ ਲੀਡੀ ਰਾਹ ਕੱਢੀ ਹੋਈ ਆ। ਲੈ
ਮੂੰਗਫਲੀ ਡਸਟਬਿਨ ਚ ਨਹੀਂ ਪਾਉਣੀ, ਇੱਥੇ ਖਾ ਕੇ ਇੱਥੇ ਸੁੱਟਣੀ ਆ।
ਨਾ
ਆ ਡਸਟਬਿਨ, ਆ ਡਸਟਬਿਨ ਪਿਆ, ਇਹ ਚ ਨਹੀਂ ਕੁਛ ਪਾਉਣਾ।
ਆਈ ਆ ਸੜਕ ਵੀ ਇੱਥੇ ਛੱਡ ਤੇ ਉਹਨਾਂ ਨੇ ਸਾਰੇ।
ਫਿਰ ਤੁਸੀਂ ਦਿੱਤੇ ਹੋਣਗੇ ਨਾਲ।
ਨਾ।
ਇਹ ਦੁੱਧ ਪਿਲਾਤਾ ਤੁਸੀਂ?
ਪਿਆਇਆ ਹੋਇਆ ਦੁੱਧ।
ਕੀ ਨਾਮ ਰੱਖਿਆ ਫਿਰ?
ਕੁਛ ਨਹੀਂ ਰੱਖਿਆ ਨਾਲ ਦਾ ਹਜੇ।
ਨਾਮ ਕੁਛ ਨਹੀਂ ਰੱਖਿਆ
ਅੱਖਾਂ ਹੀ ਖੋਲਣਾ ਤੇ ਫਿਰ ਸੋਚਦੇ ਆ।
ਹੈ?
ਅੱਖਾਂ ਨੇ ਖੋਲਣਾ ਤੇ ਉਹਦੀਆਂ ਹਜੇ।
ਅੱਖਾਂ ਖੋਲ ਕੇ ਫਿਰ ਨਾ ਰੱਖਾਂਗੇ।
ਹੂੰ ਹੂੰ
ਕੱਲ ਵੀ ਇਹ ਜਿਹੀ ਦਿੱਕਤ ਸੀ ਜੀ, ਕੰਮ ਹੀ ਇਹ ਜਿਹੇ ਸ਼ਹਿਰ ਦੇ ਬਾਹਰਲੇ ਸੀ, ਤੇ ਅੱਜ ਵੀ ਹੁਣ ਛੇਤੀ ਛੇਤੀ ਕੰਮ ਕਰਕੇ ਫਿਰ ਜਾਣਾ ਵਾਪਸ।
ਸਿੱਧੂ ਵੀ ਬੈਠ।
ਤੇ ਸਿੱਧਵਾਂ ਬੇਟ ਜਾਣਾ ਅਸੀਂ, ਤੇ ਉਹਦਾ ਵੀ ਤੁਹਾਨੂੰ ਦੱਸਾਂਗੇ ਅਸੀਂ ਕਿਉਂ ਜਾਣਾ ਵਾ। ਤੇ ਉਹ ਰੁਕ ਗਿਆ ਜੀ।
ਉਹ ਥੋੜਾ ਜਿਹਾ ਰੁਕ ਕੇ ਆ ਜੀ।
ਕੱਲ੍ਹ ਵਾਲਾ ਦੱਸ ਦਾਂਗੇ, ਕੋਈ ਨਹੀਂ।
ਕੱਲ੍ਹ ਵਾਲਾ ਤੁਹਾਨੂੰ ਦੱਸ ਦਿੰਦੇ ਆ ਜੀ, ਕੱਲ੍ਹ ਵੀ ਇੱਕ ਪ੍ਰੋਗਰਾਮ ਨਿਕਲ ਆਇਆ ਜੀ ਆਪਣਾ। ਕੱਲ੍ਹ ਗੁਰਸ਼ਰਨ ਦੇ ਬਾਈਕ ਸੀ ਜਿਹੜੀ, ਉਹ ਕੀ ਇੰਜਣ ਹੀ ਬਿਲਕੁਲ ਬੰਦ ਹੀ ਹੋ ਗਿਆ, ਮੱਚ ਗਈ ਉਹ। ਤੇ ਫਿਰ ਇਹਨਾਂ ਨੂੰ ਜ਼ਰੂਰੀ ਸੀ,
ਮੈਂ ਮਹਿਲ ਕਲਾਂ ਕੋਲੋਂ ਮਸਾਂ ਉੱਥੋਂ ਮਿਸਤਰੀ ਤੋਂ ਇੱਕ ਤੋਂ ਮਸਾਂ ਸਟਾਰਟ ਸਟੂਟ ਕਰਾ ਕੇ ਵਾਪਸ ਮੁੜ ਕੇ ਆਇਆ।
ਇਹ ਗਏ ਹੋਏ ਸੀਗੇ ਕਿਉਂਕਿ ਹਾਂਜੀ ਇਹਨਾਂ ਦਾ ਇੱਕ ਚੈਨਲ ਹੈਗਾ ਜੀ Sidhu Family, ਸੌਰੀ ਉਹ ਚੈਨਲ ਹੈਗਾ ਜੀ ਆਪਣਾ ਕਿਵੇਂ ਸੀਗਾ ਮੇਰਾ ਭੁੱਲ ਹੀ ਗਈ, ਸਿੱਧੂ ਪੀ ਬੀ ਪੱਚੀ ਦਾ ਕਰਕੇ ਚੈਨਲ ਦਾ ਨਾਮ ਆ ਜੀ।
ਸਿੱਧੂ ਬੀਬੀ
ਤੇ ਉਹ ਚੈਨਲ ਇਸ ਬੇਸ ਤੇ ਇਹਨਾਂ ਨੂੰ ਦੂਰ ਜਾਣਾ ਪੈਂਦਾ ਵਾ, ਤੇ ਉੱਥੇ ਜਾ ਕੇ ਫਿਰ ਮੋਟਰਸਾਈਕਲ ਇਹਦਾ ਬਾਈਕ ਇਹਨਾਂ ਦੀ ਖਰਾਬ ਹੋ ਗਈ, ਇਹਨਾਂ ਨੂੰ ਵਾਪਸ ਆਉਣਾ ਪਿਆ। ਤਾਂ ਮਿਸਤਰੀ ਦਾ ਇਹੀ ਕਹਿਣਾ ਵਾ ਵੀ ਜੇ ਤਾਂ ਤੁਸੀਂ ਆਪਣੀ ਬਾਈਕ ਚੇਂਜ ਕਰ ਲਓਗੇ ਤਾਂ ਠੀਕ ਆ, ਅਦਰਵਾਈਜ਼ ਤੁਹਾਡਾ ਉਹ ਹੁਣ ਪੈਸੇ ਖਾਊਗਾ, ਇੰਜਣ ਬਣਾਓਗੇ ਫਿਰ ਉਹਦੀ ਕੋਈ ਗਰੰਟੀ ਨਹੀਂ ਹੈਗੀ। ਤਾਂ ਕਰਕੇ ਇਹਨਾਂ ਨੇ
ਮੈਂ ਦੋ ਤਿੰਨ ਮਹੀਨੇ ਕਹਿੰਦਾ ਕਹਿੰਦਾ ਮੁੜ ਕੇ ਫੇਰ ਇਹ ਨਹੀਂ ਪਤਾ ਰਾਹ 'ਚ ਕਹਿੰਦਾ ਫੇਰ ਖੜ੍ਹ ਜੇ ਕਿਤੇ।
ਫੇਰ ਖੜ ਸਕਦਾ ਵਾ।
ਉਹ ਮਿਸਤਰੀ ਨੇ ਮੈਨੂੰ ਵਾਪਸ ਹੀ ਮੋੜਤਾ, ਕਹਿੰਦਾ ਤੂੰ ਵਾਪਸ ਜਾ ਵੜਾ, ਕਹਿੰਦਾ ਲੋੜ ਨਹੀਂ ਦੂਰ ਜਾਣ ਦੀ, ਕਹਿੰਦਾ ਪਤਾ ਨਹੀਂ ਰਾਹ 'ਚ ਫੇਰ ਖੜ੍ਹ ਜੇ।
ਇਹਨਾਂ ਨੇ ਇੱਕ ਨਵੀਂ ਬਾਈਕ ਕੱਲ੍ਹ ਚੜਾਈ ਆ, ਉਹ ਤੁਹਾਨੂੰ ਦਿਖਾਉਂਦੇ ਆ, ਦਿਖਾ ਦਿਓ। ਸਾਡੇ ਮੰਮੀ ਜੀ ਨਾਲ ਬੁਲਾਉਂਦੇ ਆ ਜੀ, ਮੰਮੀ ਸਾਡੇ ਬਣਾਉਂਦੇ ਆ ਰੋਟੀ ਤੇ ਮਾਂ ਦੇ ਹੱਥ ਦੀਆਂ ਰੋਟੀਆਂ ਖਾਂਦੇ ਆ ਜੀ ਅਸੀਂ। ਮੰਮੀ ਬਣਾਈ ਜਾਂਦੇ ਆ ਰੋਟੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਬਾਈਕ, ਨਵੀਂ ਬਾਈਕ। ਇਹ ਆਪਣਾ ਖੜਾ ਮੁਰਗਾ, ਆਪਣਾ ਸੀਲ ਮੁਰਗਾ ਖੜਾ ਲੜਾਈ ਵਾਲਾ। ਤੇ ਆਹ ਆਪਣੀ ਨਵੀਂ ਹੈਗੀ ਆ ਬਾਈਕ, ਕੱਲ੍ਹ ਲੈ ਕੇ ਆਏ ਆ ਗੁਰਸ਼ਰਨ ਨਵੀਂ ਬਾਈਕ, ਹੀਰੋ ਵਾਲਿਆਂ ਦੀ ਹੋਈ ਆ, ਹੀਰੋ ਵਾਲਿਆਂ ਦਾ ਹੀ ਉਹ ਸੀ।
ਹੀਰੋ ਹੀਰੋ ਵਧੀਆ ਹੁੰਦੀ ਆ। ਤੇ ਆਹ ਯਾਮਾਹਾ ਇੱਕ ਆਪਣਾ, ਇਹ ਆਪਾਂ ਸੇਲ ਕਰਨਾ ਵਾ ਜੀ, ਜੇ ਕਿਸੇ ਨੂੰ ਚਾਹਵਾਨ ਹੁੰਦਾ ਕੋਈ ਮੋਡੀਫਾਈ ਕਰਾਉਣ ਵਾਲਾ,
ਤੇ ਇਹ ਆਪਣਾ ਹੈਗਾ ਜੀ,
ਯਾਮਾਹਾ ਇਹ ਸੇਲ ਕਰਨਾ।
ਇਹ ਇੱਕ ਆਪਣਾ ਯਾਮਾਹਾ, ਇਹ ਹੈਗਾ ਉੱਨੀ ਸੌ ਪਚਾਨਵੇਂ ਮਾਡਲ ਦਾ ਨਾ,
ਹਾਂ, ਇਹ ਇਹ ਸੇਲ ਕਰਨਾ ਵਾ।
ਇਹ ਉੱਨੀ ਸੌ ਪਚਾਨਵੇਂ ਮਾਡਲ ਦਾ ਬਹੁਤ ਵਧੀਆ ਯਾਮਾਹਾ ਜੀ। ਇਹਨਾਂ ਨੇ ਘੱਟ ਹੀ ਚਲਾਇਆ ਹੈਗਾ,
ਪਹਿਲੀ ਕਿੱਕ ਤੇ ਸਟਾਰਟ ਮੇਰਾ ਯਾਮਾਹਾ ਉਹ ਅੱਧੀ ਦੀ ਹੁੰਦਾ ਹੈ।
ਪਹਿਲੀ ਕਿੱਕ ਤੇ ਸਟਾਰਟ ਹੋਣ ਵਾਲਾ ਯਾਮਾਹਾ ਇਹ। ਤੇ ਇਹ ਅਸੀਂ ਸੇਲ ਕਰਨਾ ਹੈਗਾ ਜੀ, ਜੇ ਕਿਸੇ ਦੋਸਤ ਮਿੱਤਰ ਨੇ ਯਾਮਾਹਾ ਲੈਣਾ ਹੈਗਾ ਤਾਂ
ਕੋਈ ਮੋਡੀਫਾਈ ਕਰਾਉਣ ਨੂੰ ਚਾਹਵਾਨ ਹੁੰਦਾ ਕੋਈ ਮੋਡੀਫਾਈ ਕਰਾਉਣ ਨੂੰ।
ਕੋਈ ਮੋਡੀਫਾਈ ਕਰਾਉਣ ਦਾ ਚਾਹਵਾਨ ਹੁੰਦਾ ਜੀ, ਸ਼ੌਕੀਨ ਹੁੰਦਾ ਲੈਣ ਦਾ, ਤਾਂ ਇਹ ਸਾਡਾ ਸੇਲ ਆ ਜੀ।
ਪਰ ਲਿਆ ਤਾਂ ਵੈਸੇ ਅਸੀਂ ਵੀ, ਮੈਂ ਵੀ ਮੋਡੀਫਾਈ ਕਰਾਉਣ ਨੂੰ ਸੀਗਾ, ਥੋੜ੍ਹੀ ਦਿੱਕਤ ਆਈ ਕਰਕੇ ਦੇਣਾ ਦੇਣਾ ਵਾ, ਇਹਦਾ ਦੇਣਾ ਤਾਂ ਹੈ ਨਹੀਂ ਸੀਗਾ ਕੋਈ। ਵਧੀਆ ਮਾੜੇ ਜਿਹਾ ਸਟਾਰਟ ਹੁੰਦਾ ਵਾ।
ਤੇ ਇਹ ਆਪਣੀ ਹੈਗੀ ਨਵੀਂ ਬਾਈਕ, ਜਿਹੜੀ ਕਿ ਆਪਾਂ ਨੂੰ ਐਮਰਜੈਂਸੀ ਲੈਣੀ ਪਈ ਹੁਣ।
ਤੇ ਤੁਸੀਂ ਆਹ ਦੇਖੋ ਜੀ।
ਹੈਂ?
ਉਮੀਦ ਹੈ ਜੀ ਤੁਹਾਨੂੰ ਸਾਡੀ ਵੀਡੀਓ ਪਸੰਦ ਆਊਗੀ। ਜੇਕਰ ਆਪਣੀ ਵੀਡੀਓ ਪਸੰਦ ਆਵੇ ਤਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਜੀ। ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਘੰਟੀ ਦਾ ਬਟਨ ਦਬਾ ਦਿਓ ਜੀ ਤੇ ਪਰਮਾਤਮਾ ਸਭ ਦੀ ਕਿਰਪਾ ਬਣਾਈ ਰੱਖੇ। ਸਤਿ ਸ਼੍ਰੀ ਅਕਾਲ।